ਲੋਕ ਹਿੱਤ, ਲੋਕਾਂ ਦੀ ਆਵਾਜ਼।
ਭਾਜੀ, ਆਪਣਾ ਤੁਹਾਨੂੰ ਕਾਫੀ ਦਿਨ ਹੋ ਗਏ ਆ ਇੱਥੇ ਜਿਮਨੀ ਚੋਣ ਤਰਨਤਾਰਨ ਲੜਦੇ ਆ, ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ ਜੀ?
ਭੱਟੀ ਸਾਹਿਬ, ਬਹੁਤ ਵਧੀਆ ਰੁਝਾਨ ਆ ਜੀ। ਮੈਂ ਰੋਜ਼ ਹਰੇਕ ਪਿੰਡ ਵਿੱਚ ਜਾਈਦਾ ਤੇ ਜਿਹੜਾ ਇਸ ਟਾਈਮ ਮਾਹੌਲ ਬਣਿਆ ਪਿਆ, ਉਹ ਬਹੁਤ ਵਧੀਆ ਮਾਹੌਲ ਆ, ਕਿਉਂਕਿ ਲੋਕ ਬੜੇ ਸਮਝਦਾਰ ਆ। ਜਿਹੜੀ ਤਰਨਤਾਰਨ ਹਲਕੇ ਦੇ ਵੋਟਰ ਆ, ਉਹ ਸਮਝਦੇ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ, ਉਹ ਬਹੁਤ ਸਿਆਣਾ ਤੇ ਸੁਲਝਿਆ ਉਮੀਦਵਾਰ ਆ। ਤੇ ਅੱਜ ਵੀ ਆ ਚੱਕ ਸਿਕੰਦਰ ਦੇ ਵਿੱਚ ਬੈਠੇ ਆ, ਬਹੁਤ ਵੱਡਾ ਇਕੱਠ ਸਾਡੇ ਬਜ਼ੁਰਗਾਂ ਦਾ, ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਬੈਠੀਆਂ। ਛੋਟਾ ਪਿੰਡ ਆ, ਪਰ ਜਿਹੜਾ ਮਾਹੌਲ ਹੈ ਉਹ ਮੈਨੂੰ ਲੱਗਦਾ ਦਿਨੋਂ ਦਿਨੀ ਜਿਹੜਾ ਡੇ ਬਾਈ ਡੇ ਜਿਹੜਾ ਇੱਕ ਤਰਫਾ ਜਿਹੜਾ ਮੈਚ ਹੁੰਦਾ ਜਾ ਰਿਹਾ, ਕਿਉਂਕਿ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ।
ਸ਼੍ਰੋਮਣੀ ਅਕਾਲੀ ਦਲ 1995 ਦੀ ਗਿੱਦੜਬਾਹਾ ਅਜਨਾਲਾ ਇਲੈਕਸ਼ਨ ਜਿੱਦਾਂ ਉਹਨਾਂ ਜਿੱਤੀ ਸੀ ਤੇ ਮੁੜ ਵਾਪਸੀ ਉਸ ਤਰ੍ਹਾਂ ਲੜ ਰਿਹਾ, ਤੁਹਾਨੂੰ ਕੀ ਲੱਗਦਾ, ਮਤਲਬ ਅਕਾਲੀ ਦਲ ਨੂੰ ਤੁਸੀਂ ਕਿੱਥੇ ਗਿਣਦੇ ਹੋ?
ਮੇਰੇ, ਅਕਾਲੀ ਦਲ ਜਿਹੜਾ ਵਾ ਉਹਦਾ ਅਸੂਲਾਂ ਤੋਂ ਹੀ ਡਿੱਗ ਚੁੱਕਾ ਵਾ। ਤੁਸੀਂ ਅਕਾਲੀ ਦਲ ਨੇ ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਆ, ਉਹਦਾ ਤੁਸੀਂ ਪਿਛੋਕੜ ਸਾਰੇ ਸਮਝਦੇ ਹੀ ਹੋ, ਤੁਸੀਂ ਜਾਣਦੇ ਹੋ। ਤੁਸੀਂ ਇੱਥੇ ਪਿੰਡਾਂ ਦੇ ਲੋਕਾਂ ਨੂੰ ਪੁੱਛੋ ਕਿ ਅਕਾਲੀ ਦਲ ਜਿਹੜਾ ਮੇਰੇ ਵੀਰ ਬੜੀ ਸ਼ਹੀਦਾਂ ਦੀ ਜਥੇਬੰਦੀ ਸੀ, ਜਿਨ੍ਹਾਂ 'ਤੇ ਬੜਾ ਮਾਣ ਕੀਤਾ ਜਾਂਦਾ ਸੀ, ਤੇ ਅੱਜ ਉਹਨਾਂ ਨੂੰ ਕੋਈ ਚੰਗਾ ਉਮੀਦਵਾਰ ਵੀ ਨਹੀਂ ਲੱਭ ਰਿਹਾ। ਅੱਜ ਬਾਹਰੋਂ ਲਿਆ ਕੇ ਉਮੀਦਵਾਰ ਜਿਹੜੇ ਖੜ੍ਹੇ ਕਰਨੇ ਪੈ ਰਹੇ ਆ। ਅਕਾਲੀ ਦਲ ਦੇ ਇੱਥੇ ਕਦੀ ਵੀ ਵੀਰੇ ਪੈਰ ਨਹੀਂ ਲੱਗਣੇ, ਕਿਉਂਕਿ ਅਕਾਲੀ ਦਲ ਜਿਹੜਾ ਵਾ ਉਹ ਆਪਣੇ ਅਸੂਲਾਂ ਤੋਂ ਜਿਹੜਾ ਵਾ ਉਹ ਥਿੜਕ ਚੁੱਕਾ ਵਾ। ਅਕਾਲੀ ਦਲ ਜਿਹੜਾ ਵਾ ਉਹ ਮੇਰਾ ਵੀਰ ਅੱਜ ਹਾਸ਼ੀਏ 'ਤੇ ਮੈਂ ਸਮਝ ਸਕਦਾ ਵਾਂ ਕਿ ਉਹਦੇ ਇੰਨੇ ਬੁਰੇ ਹਾਲਾਤ ਨੇ ਕਿ ਬਹੁਤੇ ਪਿੰਡਾਂ ਦੇ ਵਿੱਚ ਤਾਂ ਉਹਨਾਂ ਦੇ ਬੂਥ ਤੱਕ ਨਹੀਂ ਲੱਗਣੇ। ਇਹ ਜਿਹੜੀ ਤੁਹਾਨੂੰ ਉੱਪਰੋਂ ਉੱਪਰੋਂ ਜਿਹੜੀ ਉਹ ਹਵਾ ਦਿਖ ਰਹੀ ਹੈ, ਅਕਾਲੀ ਦਲ ਦੇ ਕਿਤੇ ਇੱਥੇ ਪੈਰ ਲੱਗਣ ਵਾਲੇ ਨਹੀਂ।
ਜਿੱਦਾਂ ਭਾਜੀ ਹਰਮੀਤ ਨੂੰ ਆਮ ਨੇ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਜਿਵੇਂ ਕੋਮਲਪ੍ਰੀਤ ਇਲੈਕਸ਼ਨ ਲੜ ਰਿਹਾ ਆਜ਼ਾਦ, ਅੱਗੇ ਪੀਏ ਵਜੋਂ ਵੀ ਉਹ ਸੋਹਲ ਸਾਹਿਬ ਦੇ ਕੰਮ ਕਰ ਇੱਥੇ ਉਹਨਾਂ ਨੇ ਕੀਤਾ ਹੈ, ਉਹਦਾ ਤੁਹਾਨੂੰ ਕੀ ਲੱਗਦਾ ਵੀ ਇਫੈਕਟ ਪਊਗਾ ਜੀ?
ਨਹੀਂ ਮੇਰੇ ਵੀਰ, ਮੇਰੇ ਖਿਆਲ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਸੋਹਲ ਸਾਹਿਬ ਦੇ ਜਿਹੜੇ ਧਰਮ ਪਤਨੀ ਆ, ਉਹਨਾਂ ਨੇ ਜਿਸ ਦਿਨ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਇੱਥੇ ਪੈਲਸ ਦੇ ਵਿੱਚ ਉਹਨਾਂ ਨੇ ਬੜੀ ਵੱਡਾ ਇਕੱਠ ਕੀਤਾ ਸੀ, ਉੱਥੇ ਸੋਹਲ ਸਾਹਿਬ ਦੇ ਜਿਹੜੇ ਧਰਮ ਪਤਨੀ ਆ, ਉਹਨਾਂ ਨੇ ਬੜੇ ਇੱਕ ਗਰਜਵੀਂ ਆਵਾਜ਼ 'ਚ ਕਿਹਾ ਸੀ ਕਿ ਅਸੀਂ ਪਾਰਟੀ ਦੇ ਨਾਲ ਆ, ਕਿਉਂਕਿ ਸੋਹਲ ਸਾਹਿਬ ਜਿਹੜੇ ਆ, ਉਹਨਾਂ ਨੇ ਪਾਰਟੀ ਖੜ੍ਹੀ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ ਤੇ ਉਹਨਾਂ ਨੇ ਸਟੇਜ ਤੇ ਆ ਕੇ ਕਹਿ ਦਿੱਤਾ ਕਿ ਸਾਡਾ ਪਰਿਵਾਰ ਜਿਹੜਾ ਵਾ ਉਹ ਹਰਮੀਤ ਸਿੰਘ ਸੰਧੂ ਦੇ ਨਾਲ ਆ, ਆਮ ਆਦਮੀ ਪਾਰਟੀ ਨਾਲ ਆ। ਬਾਕੀ ਉਹ ਵੀ ਛੋਟਾ ਵਾ, ਉਹਨੂੰ ਵੀ ਅਸੀਂ ਇਹੀ ਕਹਾਂਗੇ ਕਿ ਤੂੰ ਗਲਤੀ ਨਾ ਕਰ, ਕਿਉਂਕਿ ਜਿਹੜੀ ਪਾਰਟੀ ਹੁੰਦੀ ਆ ਉਹ ਪਾਰਟੀ ਦੇ ਨਾਲ ਹੀ ਬੰਦਾ ਵੱਡਾ ਹੁੰਦਾ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਉਹਨਾਂ ਗੱਲਾਂ ਨਾਲ ਕੋਈ ਫਰਕ ਇੱਥੇ ਪੈਣ ਵਾਲਾ ਨਹੀਂ।
ਧੁੰਨ ਜੀ, ਇੱਕ ਨਾ ਦਿਨੋਂ ਦਿਨ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਆ ਵੀ ਅਮਨ ਕਾਨੂੰਨ ਦੀ ਹਾਲਤ ਪਤਲੀ ਹੁੰਦੀ ਜਾ ਰਹੀ ਆ, ਗੈਂਗਸਟਰਵਾਦ, ਫਿਰੌਤੀਆਂ ਮੰਗਣ ਦੀਆਂ ਘਟਨਾਵਾਂ ਜਿਹੜੀਆਂ ਉਹ ਆਮ ਹੋ ਗਈਆਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਪੁਲਿਸ ਕਿਉਂ ਨਹੀਂ ਠੱਲ ਕਿਉਂ ਨਹੀਂ ਪਾਉਣ ਦੇ ਵਿੱਚ ਸਫਲ ਹੋ ਰਹੀ?
ਨਹੀਂ ਮੇਰੇ ਵੀਰ, ਜਿਹੜਾ ਪ੍ਰਸ਼ਾਸਨ ਆ ਉਹ ਤਾਂ ਬੜੀ ਮੇਰੇ ਵੀਰ ਬੜਾ ਆਪਣਾ ਕੰਮ ਕਰਦਾ ਵਾ, ਪਰ ਜਿਹੜੇ ਬੈਡ ਐਲੀਮੈਂਟ ਹੁੰਦੇ ਆ ਉਹ ਕਿਤੇ ਨਾ ਕਿਤੇ ਮਾੜੀ ਹਰਕਤ ਕਰ ਜਾਂਦੇ ਆ, ਪਰ ਕਦੀ ਵੀ ਸਰਕਾਰ ਨੇ ਜਾਂ ਪੁਲਿਸ ਨੇ ਕੋਈ ਉਹਨਾਂ ਨੂੰ ਕੋਈ ਕਾਨੂੰਨੀ ਕੋਈ ਢਿੱਲ ਨਹੀਂ ਦਿੱਤੀ। ਪਰ ਇੱਕ ਗੱਲ ਮੈਂ ਦੱਸਾਂ ਮੇਰੇ ਵੀਰ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ, ਗੈਂਗਸਟਰਵਾਦ ਨੂੰ ਬੜਾਵਾ ਕੌਣ ਦੇ ਰਿਹਾ? ਜਦੋਂ ਅਕਾਲੀ ਦਲ ਵਰਗੀ ਪਾਰਟੀ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਊਗੀ ਤੇ ਤੁਸੀਂ ਆਪਣੇ ਆਪ ਹੀ ਸਮਝੋ ਕਿ ਆਪਾਂ ਕੀ ਜਿਹੜਾ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ। ਉਹ ਤਾਂ ਉਹਨਾਂ ਲੋਕਾਂ ਨੂੰ ਸਗੋਂ ਸਾਨੂੰ ਜਿਹੜਾ ਵਾ, ਜੇ ਅਸੀਂ ਉਹਨਾਂ ਨੇ ਇਲੈਕਸ਼ਨਾਂ ਵੀ ਲੜਨੀਆਂ ਲੜਨ, ਪਰ ਉਹ ਮੁੱਖ ਧਾਰਾ 'ਚ ਆਉਣ, ਮੁੱਖ ਧਾਰਾ 'ਚ ਆ ਕੇ ਇੱਥੇ ਆਪਦਾ ਇੱਥੇ ਜਿਹੜੇ ਜਿਹੜੇ ਕੇਸ ਬਣੇ ਉਹ ਭੁਗਤਣ। ਤੇ ਜਦੋਂ ਉਹਨਾਂ ਨੂੰ ਕਾਨੂੰਨ ਮੇਰੇ ਵੀਰ ਜਦੋਂ ਉਹਨਾਂ ਨੂੰ ਇਜਾਜ਼ਤ ਦੇ ਦੇ ਤੇ ਜੀ ਸਦਕੇ ਹਰੇਕ ਬੰਦਾ ਇਲੈਕਸ਼ਨਾਂ ਲੜੇ, ਪਰ ਉਹ ਬੜਾਵਾ ਜਿਹੜੀਆਂ ਵਾ ਇਹ ਅਕਾਲੀ ਦਲ ਵੇਲੇ ਹੀ ਜਿਹੜੀਆਂ ਭੈੜੀਆਂ ਰੀਤਾਂ ਜਿਹੜੀਆਂ ਉਹਨਾਂ ਨੇ ਪਾਈਆਂ ਸੀ, ਉਹ ਜਿਹੜਾ ਇੱਕ ਰਿਵਾਜ ਪਾਇਆ ਸੀ, ਉਹ ਰਿਵਾਜ ਹੀ ਅੱਜ ਤੱਕ ਖਤਮ ਨਹੀਂ ਹੋ ਰਿਹਾ। ਪਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹ ਕੋਈ ਵੀ ਢਿੱਲ ਨਹੀਂ ਛੱਡ ਰਹੇ। ਉਹਨਾਂ ਨੇ ਕਦੀ ਵੀ ਮੇਰੇ ਵੀਰ ਇੱਥੇ ਆ ਪਿੱਛੇ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਸੀ, ਉਸੇ ਵੇਲੇ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ। ਸੋ ਸਰਕਾਰ ਵੱਲੋਂ ਕੋਈ ਇਸ ਮਸਲੇ 'ਚ ਢਿੱਲ ਨਹੀਂ ਹੈ।
ਇੱਕ ਵਿਰੋਧੀ ਪਾਰਟੀਆਂ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ ਇਹ ਜਿਹੜਾ ਧੁੰਨ ਜੀ ਕਿਹਾ ਜਾ ਰਿਹਾ ਕਿ ਐਸਐਸਪੀ ਜਿਹੜੇ ਨੇ ਤਰਨਤਾਰਨ ਦੇ, ਉਹਨਾਂ ਨੂੰ ਜਿਹੜਾ ਉਹ ਬਹੁਤ ਇਹਦੇ ਵਿੱਚ ਜਿਹੜਾ ਉਹ ਦਖਲ ਦੇ ਰਿਹਾ ਇਲੈਕਸ਼ਨ ਦੇ ਵਿੱਚ, ਸਾਡੇ ਵਰਕਰਾਂ ਤੇ ਆਗੂਆਂ ਤੇ ਪਰਚੇ ਨਜਾਇਜ਼ ਹੋ ਰਹੇ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਵੀਰੇ, ਐਸਐਸਪੀ ਦਾ ਕੰਮ ਤੇ ਲਾਅ ਐਂਡ ਆਰਡਰ ਨੂੰ ਉਹਨੇ ਠੀਕ ਰੱਖਣਾ ਹੁੰਦਾ ਵਾ। ਜੇ ਕੋਈ ਬੰਦਾ ਕਿਸੇ ਨੂੰ ਧਮਕੀ ਦਊਗਾ, ਜੇ ਕੋਈ ਕਿਸੇ ਨੂੰ ਮਾਰਨ ਦੀਆਂ ਗੱਲਾਂ ਕਰੂਗਾ ਤੇ ਉੱਤੇ ਪਰਚਾ ਵੀਰੇ ਹੋਊਗਾ ਹੀ, ਉਹ 'ਤੇ ਕਾਨੂੰਨ ਮੁਤਾਬਕ ਕਾਰਵਾਈ ਜਿਹੜੀ ਆ ਉਹ ਹੋਊਗੀ। ਜੇ ਵੇਖੋ ਅੱਜ ਇੱਕ ਮੈਂ ਤੁਹਾਡੇ ਧਿਆਨ 'ਚ ਹੋਰ ਲਿਆਦਾ, ਜਿਹੜੀ ਜਦੋਂ ਇਲੈਕਸ਼ਨ ਚੱਲਦੀ ਹੁੰਦੀ ਆ, ਇਲੈਕਸ਼ਨ ਮੇਰੇ ਵੀਰ ਸਰਕਾਰ ਦੀ, ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਨਾ ਤੁਸੀਂ ਸਮਝੋ, ਅੱਜ ਜਿਹੜਾ ਮਹੀਨਾ ਡੇਢ ਮਹੀਨਾ ਜਿਹੜੇ ਇਲੈਕਸ਼ਨ ਦੇ ਦਿਨ ਹੁੰਦੇ ਆ, ਇਹ ਜਿਹੜਾ ਚੋਣ ਕਮਿਸ਼ਨਰ ਹੁੰਦਾ, ਉਹਦੀ ਸਰਕਾਰ, ਉਹਦੇ ਥੱਲੇ ਪ੍ਰਸ਼ਾਸਨ ਕੰਮ ਕਰਦਾ ਵਾ। ਇਹ ਸਰਕਾਰ ਕੋਈ ਪਰਚੇ ਦਰਜ ਨਹੀਂ ਕਿਸੇ ਦੇ ਕਰਾਉਂਦੀ, ਇਹ ਚੋਣ ਕਮਿਸ਼ਨਰ ਜਿਹੜਾ ਵਾ ਉਹ ਪਰਚੇ ਦਰਜ ਕਰਵਾ ਰਿਹਾ ਵਾ। ਜਦੋਂ ਚੋਣ ਕਮਿਸ਼ਨਰ ਨੂੰ ਕੋਈ ਸ਼ਿਕਾਇਤ ਕਰਦਾ ਵਾ ਕਿ ਮੈਨੂੰ ਆਹ ਫਲਾਨੇ ਬੰਦੇ ਨੇ ਧਮਕੀ ਦਿੱਤੀ ਆ, ਉਹ ਐਸਐਸਪੀ ਨੂੰ ਕਹਿੰਦਾ ਕਿ ਇਹ 'ਤੇ ਕਾਰਵਾਈ ਕਰੋ। ਆ ਤੁਹਾਡਾ ਵੀ ਪਿਛਲੇ ਦਿਨੀਂ ਇੱਕ ਆ ਨੌਜਵਾਨਾਂ ਨੇ ਪੱਤਰਕਾਰ ਭਾਈਚਾਰੇ ਨੂੰ ਵੀ ਕੋਈ ਸ਼ਬਦ ਬੋਲੇ ਸੀ, ਉਹ ਪੱਤਰਕਾਰਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਤਾਂ ਫਿਰ ਉਹ ਜਿਹੜੀ FIR ਜਿਹੜੀ ਆ ਉਹਨਾਂ ਤੇ ਦਰਜ ਹੋਈ। ਅੱਜ ਜਿਹੜਾ ਪ੍ਰਸ਼ਾਸਨ ਆ ਉਹ ਮੇਰਾ ਵੀਰ ਚੋਣ ਕਮਿਸ਼ਨਰ ਦੇ ਥੱਲੇ ਆ। ਚੋਣ ਕਮਿਸ਼ਨਰ ਦੇ ਥੱਲੇ ਜੇ ਐਸਐਸਪੀ ਨੂੰ ਚੋਣ ਕਮਿਸ਼ਨਰ ਕਹੂਗਾ ਕਿ ਆ ਫਲਾਣੇ ਬੰਦੇ ਤੇ ਕਾਰਵਾਈ ਕਰੋ ਤੇ ਉਹ ਕਰੂਗਾ। ਉਹਦੇ ਵਿੱਚ ਨਾ ਤਾਂ ਕੋਈ ਸਰਕਾਰ ਦਾ ਲੈਣ ਦੇਣ ਤੇ ਨਾ ਕਿਸੇ ਐਸਐਸਪੀ ਦਾ ਲੈਣ ਦੇਣ।
ਸਾਡੀਆਂ ਸ਼ੁਭ ਕਾਮਨਾਵਾਂ ਧੁੰਨ ਸਾਹਿਬ ਅਸੀਂ ਦਿੰਦੇ ਹਾਂ ਤੁਹਾਨੂੰ ਪਾਰਟੀ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਸਾਡੇ ਭਰਾ ਹੋ ਪੱਤਰਕਾਰ, ਤੁਸੀਂ ਸਾਡਾ ਭਾਈਚਾਰਾ ਹੋ, ਤੁਸੀਂ ਵੀ ਸਾਡੇ ਹੀ ਸਮਾਜ ਦਾ ਹਿੱਸਾ ਹੋ। ਤੁਹਾਡਾ ਧੰਨਵਾਦ। ਤੁਸੀਂ ਵੀ ਰਾਤ ਦਿਨ ਤੁਹਾਡੇ ਜ਼ਰੀਏ ਹੀ ਲੋਕ ਜਿਹੜਾ ਸਾਨੂੰ ਸੁਣਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।